ਉਹ ਤੇਰੇ ਹਲਕੇ ਦੀ ਰਿਪੋਰਟ ਇਸ ਵਾਰ ਬਹੁਤ ਹਲਕੀ ਆ ਰਹੀ ਆ। ਕੰਮ ਨੂੰ ਹਲਕੇ ਵਿੱਚ ਨਾ ਰੱਖੋ, ਖਿੱਚ ਕੇ ਰੱਖੋ। ਜੇ ਇਸ ਵਾਰ ਆਪਣਾ ਪਾਸਾ ਹਲਕਾ ਰਹਿ ਗਿਆ ਨਾ, ਤੇ ਕਿਸੇ ਨੇ ਆਪਾਂ ਨੂੰ ਬੀਰਾ ਵੱਟੇ ਨਹੀਂ ਪੁੱਛਣਾ।
ਮੰਤਰੀ ਸਾਹਿਬ, ਬਾਹਰ ਪ੍ਰਧਾਨ ਜੀ ਆਏ ਨੇ।
ਸਤਿ ਸ੍ਰੀ ਅਕਾਲ ਮੰਤਰੀ ਸਾਹਿਬ।
ਬੈਠੋ ਬੈਠੋ ਪ੍ਰਧਾਨ ਜੀ, ਬੈਠੋ। Please sit down. ਦੱਸੋ ਪ੍ਰਧਾਨ ਜੀ, ਕੀ ਕੰਮ ਆ?
ਮੈਨੂੰ ਤੇ ਕੋਈ ਕੰਮ ਨਹੀਂ ਆ, ਮੁੰਡਾ ਆਪਣਾ ਇੱਕ, ਇਹਨੂੰ ਛੋਟਾ ਜਿਹਾ ਕੰਮ ਆ।
ਕੌਣ ਆ ਮੁੰਡਾ ਇਹ?
ਇਹ ਮੇਰੇ ਚਾਚੇ ਦੇ ਮਾਮੇ ਦੀ ਕੁੜੀ ਦੇ ਭੂਆ ਦੇ ਮੁੰਡੇ ਦਾ ਦੋਹਤਾ ਵਾ।
ਇਹ ਤਾਂ ਖਾਸ ਹੀ ਆ ਤੇਰਾ। ਕੰਮ ਦੱਸ ਤੂੰ, ਕੰਮ ਕੀ ਆ?
ਕੰਮ ਇੱਕ ਛੋਟਾ ਜਿਹਾ ਵਾ, ਪੀਤੀ ਖਾਦੀ ਚ ਗੋਲੀ ਚੱਲ ਗਈ, ਇਹਦੇ ਕੋਲ ਤਿੰਨ ਚਾਰ ਬੰਦੇ ਮਰ ਗਏ ਆ। ਡਿਪਟੀ ਬਹੁਤ ਤੰਗ ਕਰਦਾ, ਇੰਨਾ ਸਾਡਾ ਜੀਣਾ ਹਰਾਮ ਕੀਤਾ, ਪੁੱਛੋ ਕੁਝ ਨਾ।
ਇੱਕ ਮਿੰਟ ਚ ਆਇਆ ਮੈਂ ਬਾਥਰੂਮ ਕਰਕੇ।
ਨਹੀਂ, ਤੁਸੀਂ ਪਹਿਲਾਂ ਡਿਪਟੀ ਨੂੰ ਫੋਨ ਲਾਓ, ਬਾਥਰੂਮ ਨਹੀਂ ਜਾਣਾ।
ਇਲੈਕਸ਼ਨ ਦੀ ਟੈਨਸ਼ਨ ਨਾਲ ਸ਼ੂਗਰ ਹੋ ਗਈ ਆ, ਮੈਂ ਬਾਥਰੂਮ ਗਿਆ, ਹੁਣੇ ਆਇਆ।
ਪਹਿਲਾਂ ਤੁਸੀਂ ਮੇਰੇ ਸਾਹਮਣੇ ਡਿਪਟੀ ਨੂੰ ਫੋਨ ਲਾਓ, ਫਿਰ ਤੁਸੀਂ ਬਾਥਰੂਮ ਜਾਇਓ।
ਉਹ ਯਾਰ, ਬਾਥਰੂਮ ਕਿਉਂ ਨਹੀਂ ਜਾਣ ਦਿੰਦਾ?
ਤੁਹਾਡਾ ਮੰਤਰੀਆਂ ਦਾ ਕੀ ਪਤਾ, ਬਾਥਰੂਮ ਗਏ ਤੁਸੀਂ ਪਾਰਟੀ ਬਦਲ ਲਓ।
ਸਾਡਾ ਨੇਤਾ
ਮੇਰੇ ਸੂਝਵਾਨ ਵੋਟਰੋ, ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਵਾਂ, ਜਿੱਦਾਂ ਤੁਸੀਂ ਪਿਛਲੀ ਵਾਰੀ ਮੈਨੂੰ ਵੋਟਾਂ ਪਾ ਕੇ ਜਿਤਾਇਆ ਸੀ, ਇਸ ਵਾਰੀ ਵੀ ਮੈਨੂੰ ਵੋਟਾਂ ਪਾ ਕੇ ਜਿਤਾਓ ਤੇ ਕਾਮਯਾਬ ਬਣਾਓ। ਪਿਛਲੀ ਵਾਰੀ ਤੁਹਾਡੇ ਪਿੰਡ ਦੇ ਵਿੱਚ ਮੈਂ ਪਾਣੀ ਦਾ ਇੰਤਜ਼ਾਮ ਕਰਵਾਇਆ ਸੀ ਤੇ ਨਾਲੇ ਬਿਜਲੀ ਨਹੀਂ ਸੀ ਆਉਂਦੀ, ਮੈਂ ਚੌਵੀ ਘੰਟੇ ਬਿਜਲੀ ਕਰਵਾਈ। ਇਸ ਵਾਰੀ ਵੀ ਮੈਨੂੰ ਵੋਟਾਂ ਪਾਇਓ, ਤੁਹਾਡੀਆਂ ਹੋਰ ਵੀ ਸਮੱਸਿਆ ਜਿਹੜੀਆਂ ਉਹ ਵੀ ਮੈਂ ਹੱਲ ਕਰਾਂਗਾ।
ਨੇਤਾ ਜੀ, ਇੱਕ ਸਮੱਸਿਆ ਸਾਡੀ ਹੋਰ ਹੈ ਜੀ, ਉਹਦਾ ਹੱਲ ਕਰ ਦਿਓ।
ਜਿਹੜੀ ਵੀ ਸਮੱਸਿਆ ਮੈਨੂੰ ਦੱਸੋ, ਮੈਂ ਹੱਲ ਜ਼ਰੂਰ ਕਰਾਂਗਾ।
ਨੇਤਾ ਜੀ, ਸਾਡੇ ਪਿੰਡ 'ਚ ਸ਼ਮਸ਼ਾਨ ਘਾਟ ਹੈ ਨਹੀਂ ਜੀ, ਉਹ ਬਣਾ ਦਿਓ।
ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਓ, ਮੈਂ ਤੁਹਾਡੇ ਪਿੰਡ 'ਚ ਘਰ ਘਰ ਸ਼ਮਸ਼ਾਨ ਘਾਟ ਬਣਾ ਦਿਆਂਗਾ।